ਸ਼ੰਭੂ ਬਾਰਡਰ ਦੇ ਉੱਪਰ ਇੱਕ ਤਸਵੀਰ ਦਿਖਾ ਰਹੇ ਹਾਂ, ਮਸ਼ੀਨ ਦੀ ਤਸਵੀਰ ਹੈ। ਬੈਰੀਕੇਟਿੰਗ ਵੱਡੇ ਪੱਧਰ ਉੱਪਰ ਕੀਤੀ ਹੋਈ ਹੈ ਤੇ ਸਵਾਲ ਬਹੁਤ ਸਾਰੇ ਸੀ ਕਿ ਆਖਰਕਾਰ ਉਹ ਬੈਰੀਕੇਟਿੰਗ ਤੋੜਨੀ ਕਿਵੇਂ ਹੈ। ਉਧਰੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਇਸ ਮਾਮਲੇ ਦੀ, ਪਰ ਇੱਧਰ ਇਹਨਾਂ ਮਸ਼ੀਨ ਲਿਆਂਦੀ ਹੈਗੀ ਹੈ। ਇਹ ਮਸ਼ੀਨ ਕਿਸ ਸਥਿਤੀ ਦੇ ਵਿੱਚ, ਕਿਹੜੀ ਵੀ ਸਥਿਤੀ ਦੇ ਵਿੱਚ ਤੁਰ ਸਕਦੀ ਹੈ, ਚੱਲ ਸਕਦੀ ਹੈ, ਰੋਡ ਦੇ ਉੱਪਰ ਚੱਲ ਸਕਦੀ ਹੈ, ਮਿੱਟੀ ਦੇ ਉੱਪਰ ਚੱਲ ਸਕਦੀ ਹੈਗੀ ਹੈ। ਉਸ ਤੋਂ ਬਾਅਦ ਇਸ ਮਸ਼ੀਨ ਨੂੰ ਖਾਸ ਬਣਾਇਆ ਗਿਆ। ਇਸ ਮਸ਼ੀਨ ਨੂੰ ਖਾਸ ਕਿਵੇਂ ਬਣਾਇਆ ਗਿਆ, ਉਹ ਤਸਵੀਰ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਕਿਉਂਕਿ ਮੋਡੀਫਾਈ ਕੀਤਾ ਗਿਆ ਇਸ ਮਸ਼ੀਨ ਨੂੰ। ਇਸ ਮਸ਼ੀਨ ਨੂੰ ਸ਼ੰਭੂ ਬਾਰਡਰ ਤੇ ਲਿਆਂਦਾ ਗਿਆ। ਇਹ ਤਸਵੀਰ ਇਸ ਮਸ਼ੀਨ ਦੀ ਹੈਗੀ ਹੈ, ਸੁਪਰ ਮਸ਼ੀਨ ਇਸ ਨੂੰ ਕਿਹਾ ਜਾਂਦਾ ਹੈ। ਹਾਲਾਂਕਿ ਇਹ ਬਹੁਤ ਸਾਰੇ ਕੰਮ ਆਉਂਦੀ ਜੇਸੀਬੀ ਮਸ਼ੀਨ, ਬਿਲਡਿੰਗਾਂ ਤਾੜੀ ਤੋੜੀਆਂ ਜਾਂਦੀ ਹੈ, ਪੀਲੇ ਪੰਜੇ ਦੇ ਤੌਰ ਤੇ ਕੰਮ ਆਉਂਦੀ ਹੈਗੀ ਹੈ ਤੇ ਹੁਣ ਇਸ ਨੂੰ ਸ਼ੰਭੂ ਬਾਰਡਰ ਤੇ ਲਿਆਂਦਾ ਗਿਆ। ਕੀ ਕੰਮ ਲਿਆਂਦਾ, ਦੂਸਰੇ ਪਾਸੇ ਲੈ ਚੱਲਦੇ ਜਿਹੜੇ ਹੰਝੂ ਗੈਸ ਦੇ ਗੋਲੇ ਹੈ ਕਿ ਆਖਰਕਾਰ ਜਿਹੜਾ ਮਸ਼ੀਨ ਚਲਾਊਗਾ, ਇਸ ਨੂੰ ਮਸ਼ੀਨ ਚਲਾਊਗਾ, ਉਸ ਦੇ ਉੱਪਰ ਹੰਝੂ ਗੈਸ ਦੇ ਗੋਲੇ ਦਾ ਅਸਰ ਨਾ ਕਰੇ, ਉਸ ਵਾਸਤੇ ਵੀ ਇੰਤਜ਼ਾਮ ਕੀਤਾ ਹੋਇਆ, ਉਸ ਵਾਸਤੇ ਇੰਤਜ਼ਾਮ ਕੀਤਾ ਹੋਇਆ, ਉਸ ਵਾਸਤੇ ਕੈਬਨ ਬਣਾਇਆ ਗਿਆ ਇਸ ਜਗ੍ਹਾ ਤੇ। ਇਹ ਕੈਬਨ ਤੋਂ ਕਿਸਾਨਾਂ ਨੇ ਕੱਲ ਦਿੱਲੀ ਜਾਣ ਦੇ ਲਈ ਕੋਲ ਦਿੱਤੀ ਹੋਈ ਹੈ। ਸਵੇਰੇ ਕਹਿੰਦੇ ਗਿਆਰਾਂ ਵਜੇ ਦਿੱਲੀ ਜਾਵਾਂਗੇ। ਕੇਂਦਰ ਦਾ ਪ੍ਰਸਤਾਵ ਕਿਸਾਨਾਂ ਨੇ ਰੱਦ ਕਰ ਦਿੱਤਾ। ਉਸ ਤੋਂ ਬਾਅਦ ਹਾਈ ਕੋਰਟ ਨੇ ਵੀ ਅੱਜ ਅਹਿਮ ਟਿੱਪਣੀਆਂ ਕੀਤੀਆਂ। ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਸੜਕਾਂ ਤਾਂ ਅੰਦੋਲਨ ਕਰ ਸਕਦੇ ਹੋ, ਸੜਕਾਂ ਦੇ ਨਾਲ ਪੀਸਫੁਲੀ ਤੁਸੀਂ ਅੰਦੋਲਨ ਕਰ ਸਕਦੇ ਹੋ, ਪਰ ਟਰੈਕਟਰ ਟਰਾਲੀਆਂ ਕਿਉਂ ਜ਼ਰੂਰੀ ਹੈ, ਇਹ ਵੀ ਸਵਾਲ ਹਾਈ ਕੋਰਟ ਨੇ ਪੁੱਛਿਆ ਹੈਗਾ। ਪਰ ਇਸੇ ਦੇ ਵਿਚਕਾਰ ਇੱਕ ਅਹਿਮ ਡਿਵੈਲਪਮੈਂਟ ਹੋਈ ਹੈ। ਸਵਾਲ ਇਹ ਸੀ ਕਿ ਆਖਰਕਾਰ ਕਿਸਾਨ ਕਿਸ ਤਰ੍ਹਾਂ ਬੈਰੀਕੇਡਿੰਗ ਤੋੜ ਕੇ ਦਿੱਲੀ ਕੂਚ ਕਰਨਗੇ, ਪਰ ਉਸ ਦਾ ਇਹ ਜਵਾਬ ਸਾਹਮਣੇ ਖੜਾ ਹੈ। ਇਹ ਮਸ਼ੀਨ ਪਹੁੰਚ ਗਈ ਹੈ ਸ਼ੰਭੂ ਬਾਰਡਰ ਦੇ ਉੱਪਰ। ਇਸ ਨੂੰ ਮੋਡੀਫਾਈ ਕਰਵਾਇਆ ਗਿਆ। ਮੋਡੀਫਾਈ ਕਿਸ ਤਰ੍ਹਾਂ ਕਰਵਾਇਆ ਗਿਆ, ਉਹ ਵੀ ਤੁਹਾਨੂੰ ਦਿਖਾ ਦਿੰਦਾ ਹੈਗਾ ਇਸ ਤਰੀਕੇ ਦੇ ਨਾਲ, ਕਿਉਂਕਿ ਬਿਲਡਿੰਗਾਂ ਤੋੜਨ ਦੇ ਕੰਮ ਆਉਂਦੀ ਹੈ, ਵੱਡੇ ਵੱਡੇ ਆਪਾਂ ਕੀ ਕੀ ਪਹਾੜਾਂ ਨੂੰ ਤੋੜਨ ਦੇ ਕੰਮ ਆਉਂਦੀ ਹੈ। ਪਹਾੜਾਂ ਦੇ ਵਿੱਚ ਜਦੋਂ ਆਪਾਂ ਕੀ ਕੀ ਖੁਦਾਈ ਕਰਨੀ ਹੁੰਦੀ ਹੈ, ਇਹ ਮਸ਼ੀਨ ਉਸ ਵਕਤ ਕੰਮ ਆਉਂਦੀ ਹੈ। ਪਰ ਹੁਣ ਇਸ ਨੂੰ ਇੱਥੇ ਲਿਆਂਦਾ ਗਿਆ। ਇੱਥੇ ਕੀ ਕੰਮ ਕੀਤਾ ਜਾਣਾ, ਇੱਥੇ ਜਿਹੜੇ ਦੂਜੇ ਪਾਸੇ ਬੈਰੀਕੇਟਿੰਗ ਲੱਗੇ ਹੋਏ ਆ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਉਹ ਜਿਹੜੇ ਦੂਸਰੇ ਪਾਸੇ ਬੈਰੀਕੇਟਿੰਗ ਲੱਗੀ ਹੋਈ ਹੈ, ਕਿਉਂਕਿ ਵੱਡੇ ਵੱਡੇ ਪੱਥਰਾਂ ਦੇ ਬਲੋਕ ਉੱਥੇ ਰੱਖੇ ਗਏ ਹੈਗੇ ਆ, ਉਹਨਾਂ ਨੂੰ ਤੋੜਨ ਦਾ ਕੰਮ ਇਸ ਤੋਂ ਲਿਆ ਜਾਣਾ ਹੈਗਾ। ਇਸ ਜੇਸੀਬੀ ਦੇ ਨਾਲ, ਇਸ ਮਸ਼ੀਨ ਦੇ ਨਾਲ ਉਹਨਾਂ ਨੂੰ ਤੋੜਨ ਦਾ ਕੰਮ ਲਿਆ ਜਾਣਾ ਹੈਗਾ। ਕਿਵੇਂ ਤਿਆਰ ਕੀਤੀ, ਕਿੰਨਾ ਤੇ ਟਾਈਮ ਲੱਗਿਆ ਇਸ ਨੂੰ ਤਿਆਰ ਕਰਨ ਦੇ ਵਿੱਚ, ਉਹ ਵੀ ਦੱਸਾਂਗੇ ਤੁਹਾਨੂੰ। ਪਰ ਉਹ ਜਿਹੜੇ ਸਾਹਮਣੇ ਬੈਰੀਕੇਟਿੰਗ ਹੈਗੀ ਹੈ, ਉਸ ਨੂੰ ਇਸ ਮਸ਼ੀਨ ਦੇ ਰਾਹੀਂ ਤੋੜਿਆ ਜਾਣਾ ਹੈਗਾ, ਕਿਉਂਕਿ ਬਹੁਤ ਸਾਰੇ ਸਵਾਲ ਉਦੋਂ ਮਨਾਂ ਦੇ ਵਿੱਚ ਸੀਗੇ ਕਿ ਆਖਰਕਾਰ ਉਹ ਬੈਰੀਕੇਟਿੰਗ ਤਾਂ ਟਰੈਕਟਰਾਂ ਦੇ ਨਾਲ ਤਾਂ ਟੁੱਟਣੇ ਨਹੀਂ ਹੈਗੇ, ਫਿਰ ਤੋੜਿਆ ਕਿਵੇਂ ਜਾਊਗਾ।
ਹਾਲਾਂਕਿ ਵੱਡੀ ਸੰਖਿਆ ਦੇ ਵਿੱਚ ਪੁਲਿਸ ਬਲ ਉੱਥੇ ਤੈਨਾਤ ਹੈਗਾ ਤੇ ਇਸ ਨੂੰ ਇਸ ਤਰ੍ਹਾਂ ਦੇਖਿਆ ਜਾਵੇ, ਕਿਉਂਕਿ ਉਧਰੋਂ ਹੰਝੂ ਗੈਸ ਦੇ ਗੋਲੇ ਆਉਣੇ ਆ, ਉਸ ਤੋਂ ਬਾਅਦ ਪਲਾਸਟਿਕ ਬੁਲਟ ਵੀ ਆਉਣੀਆਂ ਹੈਗੀਆਂ, ਕਿਉਂਕਿ ਇਨਕਾਰ ਕਰ ਦਿੱਤਾ ਗਿਆ ਕਿ ਜਾਣ ਨਹੀਂ ਦਿੱਤਾ ਜਾਏਗਾ ਅੱਗੇ, ਪਰ ਕਿਸਾਨ ਕਹਿੰਦੇ ਅਸੀਂ ਕੱਲ ਕੂਚ ਕਰਕੇ ਰਵਾਂਗੇ। ਤੇ ਇਸ ਸਥਿਤੀ ਦੇ ਵਿੱਚ ਟਕਰਾਅ ਵਾਲੀ ਸਥਿਤੀ ਬਣੂਗੀ ਤੇ ਅੱਗੇ ਆਖਰਕਾਰ ਜਾਣਗੇ ਕਿਵੇਂ ਕਿਸਾਨ, ਉਹੀ ਜ਼ਿਕਰ ਕਰ ਰਹੇ ਸੀ। ਪਰ ਅੱਜ ਜੇਸੀਬੀ ਜਿਹੜੀ ਪਹੁੰਚੀ ਹੈਗੀ ਹੈ ਆਪਣੇ ਆਪ ਦੇ ਵਿੱਚ ਉਹ ਦੱਸਦੀ ਹੈ ਕਿ ਕਿਸਾਨ ਇਸ ਤਰੀਕੇ ਨਾਲ ਜੇਸੀਬੀ ਦੇ ਨਾਲ ਅੱਗੇ ਨੂੰ ਵੱਧ ਸਕਦੇ ਹੈਗੇ ਆ। ਹਾਲਾਂਕਿ ਇਸ ਦੇ ਵਿਚਕਾਰ ਗੱਲਬਾਤ ਦਾ ਵੀ ਰਸਤਾ ਖੁੱਲ ਸਕਦਾ ਹੈਗਾ, ਗੱਲਬਾਤ ਵੀ ਹੋ ਸਕਦੀ, ਉਹ ਵੀ ਆਪਣੇ ਆਪ ਦੇ ਵਿੱਚ ਅਲੱਗ ਚਰਚਾ ਦਾ ਵਿਸ਼ਾ ਹੈਗਾ। ਪਰ ਜੇਕਰ ਕਿਸਾਨ ਕੱਲ ਦਿੱਲੀ ਕੂਚ ਕਰਦੇ ਆ ਤਾਂ ਇਸ ਜੇਸੀਬੀ ਦੇ ਰਸਤੇ, ਇਸ ਜੇਸੀਬੀ ਦੇ ਨਾਲ ਰਸਤਾ ਬਣਾ ਕੇ ਆਪਣਾ ਅੱਗੇ ਨੂੰ ਵਧਣਗੇ। ਤਾਂ ਆਹ ਤਸਵੀਰ ਜੇਸੀਬੀ ਦੀ ਹੈਗੀ ਹੈ, ਮਸ਼ੀਨ ਦੀ ਹੈਗੀ ਹੈ। ਤਾਂ ਇਸ ਦੇ ਵਿੱਚ ਇੱਕ ਕੈਬਨ ਬਣਾਇਆ ਗਿਆ, ਇੱਕ ਬਾਕਸ ਬਣਾਇਆ ਗਿਆ ਇਸ ਦੇ ਵਿੱਚ, ਤਾਂ ਜੋ ਅਥਰੂ ਗੈਸ ਦਾ, ਹੰਝੂ ਗੈਸ ਦਾ ਗੋਲਾ ਨਾ ਜਾਵੇ। ਉਸ ਤੋਂ ਬਾਅਦ ਜੇਕਰ ਗੋਲਾ ਮਸ਼ੀਨ ਦੇ ਉੱਪਰ ਡਿੱਗਦਾ, ਉਸ ਉੱਪਰ ਰੇਲਿੰਗ ਲਗਾਈ ਗਈ ਹੈ ਫਿਸਲਣ ਵਾਸਤੇ। ਉਹ ਵੀ ਤਸਵੀਰ ਮੈਂ ਦਿਖਾਉਂਦਾ ਕਿ ਕਿਸ ਹਿਸਾਬ ਦੇ ਨਾਲ ਉਹ ਚਾਦਰ ਲਗਾਈ ਗਈ, ਜੇਕਰ ਇਸ ਦੇ ਆਸ-ਪਾਸ ਗੋਲਾ ਡਿੱਗਦਾ। ਇਹ ਜਾਲੀਆਂ ਦੇ ਰਾਹੀਂ ਸ਼ੀਸ਼ੇ ਦੇ ਨਾਲ ਇਸ ਨੂੰ ਬੰਦ ਕੀਤਾ ਗਿਆ, ਅੰਦਰ ਸ਼ੀਸ਼ਾ ਲਗਾਇਆ ਗਿਆ ਕਿਉਂਕਿ ਅੰਦਰ ਧੂੰਆਂ ਨਾ ਜਾਵੇ, ਹੰਝੂ ਗੈਸ ਦਾ ਗੋਲਾ ਨਾ ਜਾਵੇ ਜਿਹੜਾ ਇਸ ਨੂੰ ਆਪਰੇਟ ਕਰੂਗਾ। ਮੋਡੀਫਾਈ ਕੀਤਾ ਗਿਆ, ਤਕਰੀਬਨ ਤਿੰਨ ਤੋਂ ਚਾਰ ਦਿਨ ਦਾ ਸਮਾਂ ਇਸ ਨੂੰ ਮੋਡੀਫਾਈ ਕਰਨ ਦੇ ਵਿੱਚ ਲੱਗਿਆ ਹੈਗਾ। ਇਹ ਪਹਾੜਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀ ਹੈਗੀ ਹੈ ਕਿ ਪਹਾੜ ਪਹਾੜ ਤੋੜੇ ਜਾਂਦੇ ਆ, ਉਸ ਤੋਂ ਬਾਅਦ ਖੁਦਾਈ ਕੀਤੀ ਜਾਂਦੀ ਹੈ ਮਸ਼ੀਨਾਂ ਦੇ ਨਾਲ, ਪਰ ਇਸ ਨੂੰ ਹੁਣ ਇੱਥੇ ਵਰਤਿਆ ਜਾਊਗਾ, ਇੱਥੇ ਇਸਤੇਮਾਲ ਕੀਤਾ ਜਾਊਗਾ। ਇੱਥੇ ਇਸਤੇਮਾਲ ਇਸ ਕਰਕੇ ਕੀਤਾ ਜਾਣਾ ਕਿਉਂਕਿ ਵੱਡੇ ਵੱਡੇ ਬੈਰੀਕੇਟਿੰਗ ਪ੍ਰਸ਼ਾਸਨ ਵੱਲੋਂ ਕੀਤੇ ਗਏ ਹੈਗੇ ਆ, ਪੈਰਾਮਿਲਟਰੀ ਫੋਰਸਸ ਦੂਸਰੇ ਪਾਸੇ ਤੈਨਾਤ ਹੈਗੀ, ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਹੈਗੇ ਆ, ਤਾਂ ਉਹਨਾਂ ਨੂੰ ਰੋਕਣ ਦੇ ਲਈ, ਉਹਨਾਂ ਦੇ ਨਾਲ ਨਜਿੱਠਣ ਦੇ ਲਈ ਇਹ ਸਾਰੇ ਇੰਤਜ਼ਾਮਾਤ ਕਿਸਾਨਾਂ ਵੱਲੋਂ ਕੀਤੇ ਗਏ ਹੈਗੇ। ਹਾਲਾਂਕਿ ਹੋਰ ਵੀ ਮਸ਼ੀਨਾਂ ਆ ਸਕਦੀਆਂ ਹੈਗੀਆਂ, ਪਰ ਇਹ ਮਸ਼ੀਨ ਜਿਸ ਭਾਈ ਸਾਹਿਬ ਦੀ ਹੈਗੀ ਹੈ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਆਖਰਕਾਰ ਇਹਨਾਂ ਨੇ ਕਿੰਨਾ ਸਮੇਂ ਦੇ ਵਿੱਚ ਮਸ਼ੀਨ ਤਿਆਰ ਕੀਤੀ ਹੈਗੀ ਹੈ, ਕਿੰਨਾ ਸਮਾਂ ਇਹਨਾਂ ਨੂੰ ਲੱਗ ਗਿਆ। ਭਾਈ ਸਾਹਿਬ, ਤੁਹਾਡੀ ਮਸ਼ੀਨ ਹੈ?
ਆਪਾਂ ਨਹੀਂ ਉਹ ਕਰਨੇ ਭਾਈ ਦੀ ਉਹ ਦੁਆ।
ਕਿਹਨਾਂ ਦੀ ਮਸ਼ੀਨ ਹੈ?
ਕਾਰ ਕੌਰ ਤੇ, ਕਾਰ ਕੌਰ ਤੇ, ਕਾਰ ਕੌਰ ਬਰੌਲੀ,
ਹਾਂਜੀ ਹਾਂਜੀ, ਅੱਛਾ, ਕਾਰਕੋਰ ਹੋਣਾ ਦੀ। ਕਿੱਥੇ ਨੇ ਉਹ?
ਡੇਰਾ ਬਸੀ ਲੱਗਦੇ।
ਡੇਰਾ ਬੱਸੀ। ਮੋਡੀਫਾਈ ਕਰਵਾਈ ਹੈ ਤੁਸੀਂ?
ਹਾਂਜੀ,
ਕਿੰਨੇ ਟਾਈਮ ਚ ਕਰਵਾਈ ਹੈ?
ਹੋ ਗਈ ਤਿੰਨ ਕੁ ਦਿਨ ਜੀ।
ਤਿੰਨ ਦਿਨ ਚ। ਕੀ ਕੀ ਕੰਮ ਆਊਗੀ ਇਹ ਮਸ਼ੀਨ?
ਇਹ ਤਾਂ ਹੀ ਪੱਕਾ ਉਹ ਬੈਰੀਕੇਡ ਤੋੜ ਦੇਣੇ, ਬੈਰੀਕੇਡ ਤੋੜ ਦੇਣੇ
ਹਾਂਜੀ, ਬੈਰੀ ਬੈਰੀਕੇਡ ਤੋੜੇ ਜਾਣਗੇ, ਇਹਦੇ ਤੇ ਹੰਝੂ ਗੈਸ ਅਸਰ ਨਹੀਂ ਕਰੂਗੀ?
ਬਸ।
ਤਾਂ ਬੈਰੀਕੇਡਿੰਗ ਤੋੜਨ ਵਾਸਤੇ ਕਹਿੰਦੇ ਮਸ਼ੀਨ ਕੰਮ ਆਊਗੀ। ਤਾਂ ਬੈਠੇ ਇੱਥੇ ਕਿਸਾਨ, ਗੱਲਬਾਤ ਕਰ ਲੈਂਦੇ ਆ।
ਭਾਈ ਸਾਹਿਬ, ਭਾਈ ਸਾਹਿਬ, ਐਨਕਾਂ ਲਾਈਆਂ, ਬੜੇ ਸੋਹਣੇ ਲੱਗ ਰਹੇ, ਕੀ ਨਾਮ ਹੈ?
ਜਗਦੀਪ ਸਿੰਘ ਹੈ ਵੀਰ ਜੀ।
ਜਗਦੀਪ ਜੀ, ਮਸ਼ੀਨ ਲੱਦ ਕੇ ਲਿਆਏ ਹੋ, ਕੀ ਕੰਮ ਆਉਣੀ ਹੈ ਮਸ਼ੀਨ?
ਦੇਖੋ ਵੀਰ ਜੀ, ਕਿਆ ਪਤਾ ਜੀ ਕਿਆ ਕੰਮ ਕਰਨਾ ਪੈ ਜਾਏ ਇਸ ਕੀ ਗੱਲ ਜੀ।
ਪੂਰਾ ਸਾਫ ਸਫਾਈ ਵੀ ਕਰਨੀ ਪੈ ਸਕਦੀ ਹੈ ਜੀ।
ਹੈ ਜੀ, ਇਹ ਵੀ ਜੇ ਇਹਨਾਂ ਨੇ ਮੋਦੀ ਨੇ ਮੰਗਾਂ ਮੰਨ ਲਈਆਂ, ਸਭ ਸਫਾਈ ਕਰ ਕਰ ਜਾਵਾਂਗੇ ਜੀ ਉਰੇ ਤੇ।
ਅੱਛਾ, ਜੇ ਮੰਗਾਂ ਨਾ ਮੰਨੀਆਂ ਫੇਰ?
ਜੇ ਨਾ ਮੰਨੀਏ ਫਿਰ ਅੱਗੇ ਕੀ ਸਫਾਈ ਦੇਖਾਂਗੇ ਕਰਕਾ।
ਫਿਰ ਅੱਗੇ ਬੈਰੀਕੇਡਿੰਗ ਪੱਟੇ ਜਾਣਗੇ ਫਿਰ?
ਹੈ ਜੀ।
ਬੈਰੀਕੇਡ
ਜੇ ਨਹੀਂ ਮੰਨਾਂਗਾ ਫਿਰ ਤਾਂ ਦੇਖੋ ਪੱਟ ਕੇ ਜਾਣਾ ਹੀ ਪੈਣਾ ਵੀਰ।
ਨਹੀਂ, ਮੋਡੀਫਾਈ ਕਰਵਾਈ ਆ, ਕੀ ਕਿੰਨਾ ਸਮਾਂ ਮੋਡੀਫਾਈ ਕਰਵਾਉਣ ਚ ਲੱਗਿਆ ਤੇ ਕੀ ਕੁਝ ਮੋਡੀਫਾਈ ਕਰਵਾਇਆ ਜਾਂਦਾ?
ਮੋਡੀਫਾਈ ਵੀ ਤਾਂ ਕੁਛ ਨਹੀਂ ਕਰਾਇਆ ਵੀਰ ਜੀ, ਤੇਰੇ ਸਾਹਮਣੇ ਆ, ਦੋ ਚਾਦਰਾਂ ਹੀ ਲਵਾਈ ਵੀ ਆ ਤੇ ਬਹੁਤਾ ਤਾਂ ਮੋਡੀਫਾਈ ਵੀ ਨਹੀਂ ਕਰਾਈ।
ਉਹ ਉਹ ਜਿਹੜਾ ਬਾਕਸ ਬਣਾਇਆ ਉਹਦਾ ਕੰਮ ਕੀ ਹੋਣਾ ਹੈ?
ਬਾਕਸ ਤਾਂ ਉਹਦਾ ਆਪਰੇਟਰ ਦੇ ਲਈ ਆ, ਮਸ਼ੀਨ 'ਚ ਸੇਫ ਰਹੇ।
ਆਂਸੂ ਗੈਸ ਦੇ ਗੋਲੇ ਨਾ ਵੱਜੇ ਅੰਦਰ, ਇਸ ਲਈ ਹੈ ਬਸ।
ਹੰਝੂ ਗੈਸ ਦੇ ਗੋਲੇ ਨਾਲ ਅਸਰ ਨਹੀਂ ਹੋਊਗਾ ਉਹਦੇ ਅੰਦਰ?
ਨਹੀਂ ਜੀ।
ਨਹੀਂ ਨਹੀਂ, ਉਹਦੇ ਅੰਦਰ ਨਹੀਂ ਅਸਰ ਹੁੰਦਾ ਜੀ।
ਸ਼ੀਸ਼ਾ ਵਗੈਰਾ ਲਗਾਇਆ ਕੀ?
ਸ਼ੀਸ਼ਾ ਲੱਗਿਆ ਹੋਇਆ ਵੀਰ, ਸ਼ੀਸ਼ਾ ਲੱਗਿਆ ਹੋਇਆ ਜੀ।
ਸ਼ੀਸ਼ਾ ਲਗਾਇਆ ਤੇ ਸਾਹ ਆਉਣ ਵਾਸਤੇ ਕੁਛ ਅਜਿਹਾ ਇੰਤਜ਼ਾਮ ਕੀਤੇ ਆ?
ਹੈਗਾ ਜੀ, ਹੈਗਾ ਜੀ।
ਕਿਸ ਤਰ੍ਹਾਂ ਦਾ ਇੰਤਜ਼ਾਮ ਅੰਦਰ ਫਿਰ?
ਹਾਂਜੀ।
ਅੰਦਰ ਇੰਤਜ਼ਾਮ ਕਿਵੇਂ, ਬਾਕਸ ਦੇ ਅੰਦਰ ਕਿਵੇਂ ਦੇ ਇੰਤਜ਼ਾਮ ਹੈ?
ਵੀਰ ਜੀ, ਅੰਦਰ ਸ਼ੀਸ਼ਾ ਵੀ ਲਗਾਇਆ ਵਾ, ਬਾਹਰ ਚਾਦਰ ਵੀ ਲਗਾਈ ਵੀ ਆ, ਬਿਲਕੁਲ ਬੰਦ ਕਰਿਆ ਵਾ ਅੰਦਰ ਤੇ ਉਹ ਵੀ ਚਲੋ ਜੋ ਧੂਆ ਅਥਰੂ ਗੈਸ ਕਾ ਅੰਦਰ ਨਾ ਜਾਵੇ।
ਤੇ ਕਿੰਨਾ ਸਮਾਂ ਲੱਗਿਆ ਇਹਨੂੰ ਤਿਆਰ ਹੋਣ ਦੇ ਵਿੱਚ?
ਤਿਆਰ ਹੋਣ ਨੂੰ ਤਾਂ ਵੀਰ ਜੀ ਇਹਨੂੰ ਲੱਗ ਗਏ ਤਿੰਨ ਤੋਂ ਚਾਰ ਦਿਨ ਲੱਗ ਗਏ ਜੀ।
ਤਿੰਨ ਤੋਂ ਚਾਰ ਦਿਨ। ਤੇ ਇੱਕ ਹੀ ਮਸ਼ੀਨ ਹੋਣੀ ਜਾਂ ਹੋਰ ਵੀ ਹੋਣੀ ਹੈ?
ਵੀਰ ਜੀ, ਜੇ ਇੱਕ ਨਾਲ ਸਰ ਗਿਆ ਤਾਂ ਇੱਕ ਨਾਲ ਸਾਰ ਦੂੰਗੇ ਫਿਰ, ਜੇ ਨਹੀਂ ਲੋੜ ਪਈ ਤਾਂ ਹੋਰ ਵੀ ਆ ਜੂਗੀਆਂ ਫਿਰ।
ਤੇ ਇਹ ਸੜਕ ਤੇ ਆਮ ਚੱਲ ਜੂਗੀ, ਆਰਾਮ ਨਾਲ ਚੱਲ ਜੂਗੀ ਸੜਕ ਦੇ ਉੱਪਰ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਚੱਲ ਜੂਗੀ ਵੀਰ ਜੀ।
ਮਤਲਬ ਕੱਲ ਸਵੇਰੇ ਗਿਆਰਾਂ ਵਜੇ ਸਭ ਤੋਂ ਪਹਿਲਾਂ ਇਹੀ ਮਸ਼ੀਨ ਲੱਗੂਗੀ।
ਜੋ ਜਥੇਬੰਦੀਆਂ ਦਾ ਹੁਕਮ ਹੋਊਗਾ, ਉਹ ਹੋਊਗਾ ਜੀ।
ਬਿਲਕੁਲ ਜੀ, ਉਮੀਦ ਤਾਂ ਇਹੀ ਹੈ ਜੀ, ਜੋ ਜਥੇਬੰਦੀਆਂ ਦਾ ਹੁਕਮ ਹੋਊਗਾ ਵੀਰ ਜੀ, ਜਿਵੇਂ ਵੀ ਕਹੂੰਗੇ।
ਤਾਂ ਟਰੈਕਟਰ ਦੇ ਉੱਪਰ ਲੱਦ ਕੇ ਮਸ਼ੀਨ ਲਿਆਂਦੀ ਹੈਗੀ ਹੈ, ਮੋਡੀਫਾਈ ਕਰਵਾਈ ਹੈ, ਹੰਝੂ ਗੈਸ ਦੇ ਗੋਲਿਆਂ ਦਾ ਅਸਰ ਨਾ ਹੋਵੇ ਉਸ ਵਾਸਤੇ ਇੱਕ ਕੈਬਨ ਬਣਾਇਆ ਗਿਆ ਹੈਗਾ। ਤਾਂ ਕਹਿੰਦੇ ਜੋ ਜਥੇਬੰਦੀਆਂ ਦਾ ਹੁਕਮ ਹੋਊਗਾ, ਜੇਕਰ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਮੰਨ ਜਾਂਦੀ ਹੈ ਤਾਂ ਰੋਡ ਦੀ ਸਫਾਈ ਹੋਊਗੀ, ਨਹੀਂ ਤਾਂ ਉਹ ਬੈਰੀਕੇਡਾਂ ਦੀ ਸਫਾਈ ਹੋਊਗੀ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, living India news, Shambhu border.